ਵੀ ਮੈਂ kabaddi ਦਾ ਵੱਡਾ ਸਟਾਰ ਬਣ ਜਾਵਾਂ, ਮੈਂ ਵੱਡਾ ਸਟਾਰ ਆ ਜਿਹੜਾ ਖੇਡ kabaddi ਦਾ ਬਣ ਜਾਵਾਂ। ਤੇ ਮੱਖਣ ਅਲੀ ਜੀ, ਜਦੋਂ ਮੈਂ ਬਾਹਰਲੇ ਪਾਸੇ ਆਇਆ ਨਾ, ਤਾਂ ਮੈਨੂੰ ਰਾਜਪੂਤ ਮਿਲਿਆ ਸਰਗੋਧੇ ਵਾਲਾ। ਕਹਿੰਦਾ, ਬਾਈ ਕੀ ਹਾਲ ਚਾਲ ਆ? ਮੈਂ ਕਿਹਾ, ਬਾਈ ਠੀਕ ਆ, ਤੇਰਾ ਹਾਲ ਚਾਲ ਕੀ? ਠੀਕ ਆ। ਕਹਿੰਦਾ ਕਹਿੰਦਾ ਯਾਰ ਬਾਈ ਸਾਨੂੰ ਵੀ ਬੁਲਾ ਲਓ ਪੰਜਾਬ। ਮੈਂ ਕਿਹਾ, ਬਾਈ ਕੋਸ਼ਿਸ਼ ਤੇ ਹੈ ਵੀ ਬਾਗੜੀਆਂ ਵਾਲੇ ਕੱਪ ਤੇ ਕੀ ਆ ਗੱਲ ਬਣ ਜਾਵੇ ਔਰ ਕੀ ਆ ਪਾਕਿਸਤਾਨ ਦੀ ਟੀਮ ਆ ਜਾਵੇ। ਕਹਿੰਦਾ, ਬਾਈ ਦੇਖ ਲਓ ਜੇ ਗੱਲ ਬਣਦੀ ਆ ਬਣਾ ਕੇ, ਨਹੀਂ ਮੈਂ ਤੇ ਤਾਰ ਟੱਪ ਕੇ ਹੀ ਆ ਜਾਊਂਗਾ। ਐਨੀ ਭਾਵਨਾ ਜਿਹੜੇ ਲਹਿੰਦੇ ਪੰਜਾਬ ਦੇ ਪਲੇਅਰ ਉਹ ਚੜ੍ਹਦੇ ਪੰਜਾਬ ਦੇ ਵਿੱਚ ਖੇਡਣ ਦੀ ਰੱਖਦੇ ਐ। ਸੋ ਸਤਿਕਾਰ ਹੈ ਸਾਰੇ ਪਲੇਅਰਾਂ ਦਾ। ਡੱਗੋ ਵਾਲਾ ਸ਼ਰਨਾ ਆ ਗਿਆ, ਉਧਰ ਬੰਨੀ ਸਮਾਣੇ ਵਾਲਾ ਆ ਗਿਆ, ਮੈਦਾਨ ਦੇ ਵਿੱਚ ਪੁੱਜ ਜਾਵੇ। ਟਾਈਗਰ ਸਪੋਰਟਸ ਕਲੱਬ ਟਰੰਗਾ, ਅੱਜ ਦੋ ਸਟਾਰਾਂ ਦੀ ਜਿਹੜੀ ਘਾਟ ਹੈ ਦਸ਼ਮੇਸ਼ ਲਾਇਨਸ ਬ੍ਰਦਰ ਨੂੰ ਹੋਣੀ ਹੈ। ਜਲਾਲਪੁਰੀਏ ਪਾਲੇ ਨੂੰ ਬੈਕ ਜਾਣਾ ਪਿਆ ਕੈਨੇਡਾ, ਕਿਉਂਕਿ ਉਹਦਾ ਵਰਕ ਪਰਮਿਟ ਦਾ ਚੱਕਰ ਸੀਗਾ। ਸ਼ੀਲੂ ਬਾਹੂ ਅਕਬਰਪੁਰ ਨੂੰ ਬੈਕ ਜਾਣਾ ਪਿਆ, ਕਿਉਂਕਿ ਉਹਦੇ ਘਰ ਵਾਹਿਗੁਰੂ ਨੇ ਪੁੱਤਰ ਦੀ ਦਾਤ ਬਖਸ਼ੀ ਹੈ ਔਰ ਥੋੜੀ ਜਿਹੀ ਸੱਟ ਵੀ ਫੀਲ ਕਰ ਰਿਹਾ ਸੀਗਾ। ਔਰ ਵੱਡੇ ਮੈਚ ਅੱਜ ਇਸ ਧਰਤੀ ਤੇ ਖੇਡੇ ਜਾਣਗੇ।
Kabaddi ਦੀਆਂ ਹੋਰ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।